ਹਲਕਾ ਗਿਦੜਬਾਹਾ ਦੇ ਪਿੰਡ ਥਿੜਕਿਆਂ ਵਾਲਾ ਦੇ ਦੋ ਨੰਬਰ ਵਾਰਡ ਵਿੱਚ ਦਸ ਰੁਪਏ ਦਾ ਢਾਲਾ ਸੁੱਟ ਕੇ ਮੈਂਬਰ ਦੀ ਚੋਣ ਕੀਤੀ ਜਾ ਰਹੀ ਹੈ। ਇੱਥੇ ਦੋ ਉਮੀਦਵਾਰ ਹਨ। ਦੇਖੋ ਕਿਸ ਦੀ ਕਿਸਮਤ ਤੇਜ਼ ਹੈ। ਹਾਂਜੀ, ਤੁਸੀਂ ਕਿਰਪਾ ਕਰਕੇ ਕਮੈਂਟ ਸੈਕਸ਼ਨ ਵਿੱਚ ਦੱਸੋ ਕਿ ਐਵੇਂ ਦੀ ਚੋਣ ਬੋਲੀ ਲਾ ਕੇ ਜਾਂ ਢਾਲਾ ਸਿੱਟ ਕੇ ਚੋਣ ਕਿੰਨੀ ਕੁ ਵਾਜਬ ਹੈ।
ਹਲੇ ਦੋ ਨੰਬਰ ਵਾਰਡ ਦੀ ਖਿੜਕੀ
ਕੈਂਡੀਡੇਟ ਆ ਸਰਬਸੰਮਤੀ ਦੋ ਨੰਬਰ ਵਾਰਡ ਦੀ, ਅਕਾਲੀ, ਕਾਂਗਰਸੀ, ਆਪ, ਸਾਰੀਆਂ ਪਾਰਟੀਆਂ ਦੀ, ਬੀਜੇਪੀ, ਅਕਾਲੀ, ਕਾਂਗਰਸੀ, ਆਪ, ਸਾਰੀਆਂ ਪਾਰਟੀਆਂ ਦੀ ਸਰਬ ਸਰਬਸੰਮਤੀ ਨਾਲ ਦੋ ਉਮੀਦਵਾਰ ਹੈ। ਦੋ ਉਮੀਦਵਾਰਾਂ ਦੀ ਮੈਂ ਟਾਸ ਕਰਨ ਲੱਗਿਆ। ਇਹਦੇ ਚ ਸ਼ੇਰ ਵਾਲਾ ਪਾਸਾ ਸੇਵਕ ਦਾ ਤੇ ਤੇਰੇ ਜੀਤੇ ਦਾ ਟੇਲ ਆ ਤੇ ਗੁਰਦੁਆਰੇ ਨੂੰ ਪੰਦਰਾਂ ਦੇਣਾ।
ਹਾਂ, ਗੁਰਦੁਆਰੇ ਨੂੰ ਪੰਦਰਾਂ।
ਜੇ- ਜਿਹੜਾ ਬਣ ਗਿਆ gurdwara ਸਾਹਿਬ ਨੂੰ ਪੰਦਰਾਂ ਹਜ਼ਾਰ ਰੁਪਈਆ ਲੈਟਰ ਵਾਸਤੇ ਦੇਣਾ ਹੈਗਾ। ਹਾਂ, ਤੇ ਦੋਵੇਂ ਇਹ ਗੱਲ ਇਹ ਵਾਰਡ ਦੇ ਸਾਰੇ ਵੋਟਰਾਂ ਦੀ ਗੱਲ ਮੰਨਣਗੇ, ਨਾਲ ਹੋ ਜਾਏ।
ਇੱਥੇ ਅੱਗੇ ਆਈਏ। ਲੈ ਵੀ ਦੋ ਨੰਬਰ ਵਾਰਡ ਖਿੜਕੀਆਂ ਵਾਲੇ ਦੇ ਵਿੱਚ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਹੈ, ਬਲਾਕ ਗਿੱਦੜਬਾਹਾ ਆ, ਤਹਿਸੀਲ ਗਿੱਦੜਬਾਹਾ ਦੇ ਵਿੱਚ ਆ ਦੋ ਉਮੀਦਵਾਰ ਹੈਗੇ ਜੀ ਆਪਣੇ, ਇੱਕ ਜੀਤਾ ਸਿੰਘ ਖਾਲਸਾ ਤੇ ਸੇਵਕ ਸਿੰਘ ਮੈਂ- ਅ, ਸੇਵਕ ਸਿੰਘ ਜੀ। ਤੇ ਇਹਨਾਂ ਦੀ ਟਾਸ ਕਰਨੀ, ਟਾਸ ਦੇ ਉੱਪਰ ਬਿਨਾਂ ਵੋਟਾਂ ਦੇ ਉੱਪਰ, ਇਕੱਲੀ ਟਾਸ ਦੇ ਉੱਪਰ ਇਹਨਾਂ ਦੀ ਚੋਣ ਹੋਣੀ ਹੈਗੀ ਆ। ਇਹਨਾਂ ਦੋਨਾਂ ਦੀ ਜ਼ਬਾਨੀ ਇਹ ਗੱਲ ਹੈਗੀ ਵੀ ਅਸੀਂ ਇੱਕ ਦੂਜੇ ਦੇ ਖਿਲਾਫ ਨਹੀਂ ਹੋਣਾ, ਵੀ ਜਿਹੜੇ ਦੀ ਟੇਲ ਆਊ, ਹੈੱਡ ਆਵੇ, ਟੇਲ ਆਵੇ, ਜਿਹੜੀ ਇਹ ਮੰਗ ਮੰਗਣਗੇ। ਤੇ ਜਦੋਂ ਵੀ ਇਹ ਮੈਂਬਰ ਮੰਨ ਲਾ ਵੀ ਟ- ਜਿਹਦਾ ਜਿੱਤ ਗਿਆ ਟਾਸ, ਉਹ ਜਦੋਂ ਮੈਂਬਰ ਚੁਣਿਆ ਜਾਊਗਾ ਸਰਬਸੰਮਤੀ ਦੇ ਨਾਲ, ਤੇ ਸਾਰੇ ਵਾਰਡ ਦੇ ਸਾਰੇ ਬੰਦੇ ਇਕੱਠੇ ਹੈਗੇ ਆ, ਤੇ ਇਹ ਕਿਸੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਮੈਂਬਰ ਚੁਣਿਆ ਜਾਣਾ ਹੈਗਾ। ਤੇ ਜਿਹੜਾ ਵੀ ਮੈਂਬਰ ਬਣ ਗਿਆ, ਉਹ gurdwara ਸਾਹਿਬ ਨੂੰ ਪੰਦਰਾਂ ਹਜ਼ਾਰ ਰੁਪਇਆ ਆਪਣਾ ਸੇਵਾ ਦੇਊਗਾ ਜੀ।
ਬਾਬਾ ਜੀਵਨ ਸਿੰਘ।
ਬਾਬਾ ਜੀਵਨ ਸਿੰਘ gurdwara ਸਾਹਿਬ ਆ। ਤੇ ਅੱਗੇ ਖੁਦ ਸਾਹਿਬ ਕਰਨਗੇ ਜੀ ਟੌਸ ਜੀ।
ਕਰੀਏ ਜੀ।
ਤੇ ਜਿਹੜਾ ਸਰਪੰਚ ਜਿੱਤੂਗਾ, ਜਿਨ੍ਹਾਂ ਦੀ ਪੰਚਾਇਤ ਬਣੂਗੀ, ਉਸੇ ਦੇ ਨਾਲ ਸਹਿਮਤੀ ਹੋਊਗੀ। ਤੇ
ਸੇਵਕ ਤੇਰਾ, ਤੇਲ ਆ ਉਹਦੀ।
ਲਓ ਜੀ।
ਆਹ ਹੈਡ ਹੈ।
ਇਹ ਤੇਰਾ ਸੇਵਕ ਤੇ ਦੂਜਾ
ਆਹ ਟੇਲ ਹੈ, ਇਹ ਇਹ ਆ ਜੀਤਾ ਸਿੰਘ ਦੀ।
ਉਸਾ ਜੀ ਇੱਧਰ ਉੱਠ ਕੇ ਸਿੱਟ ਦਿਓ।
ਲਓ ਜੀ।
ਸੇਵਕ ਦੀ ਆ ਗਈ ਬਈ।
ਸੇਵਕ ਦੀ ਆ ਗਈ।
ਸੇਵਕ ਦੀ ਆ ਗਈ।
ਲਓ ਜੀ, ਲਓ ਜੀ, ਬਹੁਤ ਬਹੁਤ ਮੁਬਾਰਕਾਂ। ਲਓ ਜੀ, ਪਾਲੀ ਇਹਨਾਂ ਨੇ ਜੱਫੀ। ਲੈ, ਬਹੁਤ ਬਹੁਤ ਮੁਬਾਰਕਾਂ ਸੇਵਕ ਤੈਨੂੰ।
ਕੋਈ ਗੱਲ ਨਹੀਂ ਆ।
ਬਹੁਤ ਬਹੁਤ ਮੁਬਾਰਕਾਂ। ਸਕੂਲ ਚ ਹਵੜ ਤਵੜ।
ਲਓ ਜੀ। ਸਤਿ ਸ਼੍ਰੀ ਅਕਾਲ, ਬੋਲੇ ਸੋ ਨਿਹਾਲ।
ਲ- ਕੋਈ ਦੋ ਸ਼ਬਦ ਬਈ ਕਹਦੇ ਆਪਦੇ ਮੂੰਹ ਨੂੰ।
ਸਾਰਿਆਂ ਨਾਲ ਰਲ ਕੇ ਚੱਲੂਗਾ, ਕਿਸੇ ਦਾ ਕੋਈ ਵੈਰ ਵਿਰੋਧ ਨਹੀਂ।
ਪਾਰਟੀ ਤੋਂ ਉੱਪਰ ਉੱਠ ਕੇ ਆ ਇਹ ਕੰਮ।
ਹਰੇਕ ਬੰਦੇ ਨਾਲ ਜਾਊਗਾ ਇਹ।
ਠੀਕ ਹੈ ਜੀ।
ਬੰਦੇ ਸਾਰਿਆਂ ਦਾ।
ਸਰਪੰਚੀ ਦੀ ਭਾਈ ਜਿੱਥੇ ਮਰਜ਼ੀ ਕੋਈ ਪਾਵੇ, ਕਿਸੇ ਤੇ ਕੋਈ ਪਾਬੰਦੀ ਨਹੀਂ।
ਠੀਕ ਹੈ ਜੀ।
ਆਪਣੇ ਵਾਰਡ ਦਾ ਕੰਮ ਹੈ।
ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ ਜੀ।
ਆ ਜਾ ਕ੍ਰਿਸ਼ਨ।
ਯਾਰ ਜੀਤੇ ਦਾ ਕਰਾ ਕੇ।
ਉਹ ਖਾਲਸਾ ਬੰਦਾ ਯਾਰ,
ਇਧਰ
ਖਾਲਸਾ ਬੰਦਾ।